ਇੱਕ ਟਾਪੂ ਹੈ ਜਿੱਥੇ ਸੋਲਾਂ ਪਿੰਡ ਨੇ। ਅਸੀਂ ਆਪਣੀ ਸਾਰੀ ਟੀਮ ਦੇ ਨਾਲ, ਬਹੁਤ ਸਾਰੇ ਹੋਰ ਕਾਂਗਰਸ ਦੇ ਸਾਥੀ ਇੱਥੇ ਆਪਣੇ ਰਿਲੀਫ ਦੇ ਕੰਮ ਵਾਸਤੇ, ਸਾਰਿਆਂ ਨੂੰ ਪਹਿਲੇ ਜਿੰਨਾ ਨੁਕਸਾਨ ਹੋਇਆ ਇਹਨਾਂ ਪਿੰਡਾਂ ਦਾ, ਉਹਨੂੰ ਓਵਰਲੁੱਕ ਕਰਨ ਵਾਸਤੇ ਅਸੀਂ ਆਏ ਹਾਂ। ਇਹ ਸਪੈਸ਼ਲ ਕਿਸਮ ਦੀ ਇਹ ਵਾਹੀਕਲ ਹੈ ਜਿਹੜੀ ਪਾਣੀ ਵਿੱਚ ਵੀ ਜਾ ਸਕਦੀ ਹੈ। ਅਸੀਂ ਆਫਰ ਕੀਤੀ ਹੈ ਪਿੰਡਾਂ ਵਾਲਿਆਂ ਨੂੰ, ਕੋਈ ਬਿਮਾਰ ਨੂੰ ਜਿਹੜਾ ਕਈ ਦਿਨਾਂ ਦਾ ਪਿੰਡ ਚੋਂ ਨਿਕਲ ਨਹੀਂ ਸਕਿਆ, ਕੋਈ ਜ਼ਰੀਆ ਨਹੀਂ ਸੀ, ਉਹਨੂੰ ਟ੍ਰਾਂਸਫਰ ਕਰਨਾ ਕਿਸੇ ਸ਼ਹਿਰ ਦੇ ਵਿੱਚ, ਜਾਂ ਬੱਚਿਆਂ ਨੂੰ ਕਰਨਾ ਜਾਂ ਕੋਈ ਮਾਲ ਨੂੰ ਕਰਨਾ, ਉਹਦੇ ਵਾਸਤੇ ਅੱਜ ਸਪੈਸ਼ਲ ਅਸੀਂ ਇਸ ਵਾਹੀਕਲ ਤੇ ਰੋਡ ਸੰਗਰਾਵਾ ਪਿੰਡ ਸੰਗਰਾ ਪਿੰਡ 'ਚ ਅਸੀਂ ਜਾ ਰਹੇ ਹਾਂ। ਉੱਥੇ ਸਮੁੱਚੇ ਪਿੰਡ ਨੂੰ ਮਿਲਨੇ ਆ ਤੇ ਬਾਕੀ ਗੱਲ ਉੱਥੇ ਜਾ ਕੇ ਉਹਨਾਂ ਨਾਲ। ਅਸੀਂ ਹੁਣੇ Sultanpur Lodhi ਦੇ ਸੰਗਰਾ ਪਿੰਡ ਉੱਥੋਂ ਹੋ ਕੇ ਆਏ ਹਾਂ।
ਮੂਹਰੇ ਮੈਂ ਹੁਣ ਤੁਸੀਂ ਆਪ ਮੂਹਰੇ ਲਈ ਹੁੰਦੀ।
ਬਿਲਕੁਲ ਇੱਕ ਟਾਪੂ ਹੈ। ਸਾਨੂੰ ਚੰਦ ਬੰਦੇ ਤੇ ਸਾਡੀਆਂ ਮਾਤਾਵਾਂ ਤੇ ਕੁਝ ਭੈਣਾਂ ਮਿਲੀਆਂ ਨੇ, ਕਿਉਂਕਿ ਤੁਹਾਨੂੰ ਪਤਾ ਜਿਸ ਕਿਸਮ ਦੇ ਹਾਲਾਤ ਨੇ, ਦਿਨ ਦੇ ਵਕਤ ਬਹੁਤ ਸਾਰੇ ਲੋਕ ਵਿਚਾਰੇ ਘਰਾਂ ਦੇ ਬਾਹਰ ਵੀ ਬੰਨ ਲਾਏ। ਜਿਹੜਾ ਸਾਰਿਆਂ ਨਾਲੋਂ ਮੈਨੂੰ ਵੱਡਾ ਅਫਸੋਸ ਹੋਇਆ, ਇੱਕ ਸਾਡੀ ਬਜ਼ੁਰਗ ਮਾਤਾ, ਉਹਨੇ ਕਿਹਾ, ਬਾਜਵਾ ਸਾਹਿਬ, ਸਾਰਿਆਂ ਪਹਿਲੇ ਤੇ ਅਸੀਂ ਤੁਹਾਡੀ ਸਰਕਾਰ ਦੇ ਮਸ਼ਕੂਰ ਆ ਜਿਨ੍ਹਾਂ ਨੇ ਸਾਢੇ ਬਾਰਾਂ ਕਰੋੜ ਰੁਪਈਆ ਦੇ ਕੇ ਉਦੋਂ ਆ ਜਿਹੜਾ ਪੁਲ ਬਣਾਇਆ। ਫਿਰ ਉਹਨਾਂ ਨੇ ਦੂਜਾ ਦੱਸਿਆ ਕਿ ਤੁਹਾਡੀਆਂ ਸਰਕਾਰਾਂ ਦੇ ਵਿੱਚ ਭਾਵੇਂ ਕਿਸੇ ਹੋਰ ਪਾਰਟੀ ਦੀ ਵੀ ਸਰਕਾਰ ਹੋਵੇ, ਮੁਆਵਜ਼ਾ ਜ਼ਰੂਰ ਆਉਂਦਾ ਸੀ, ਬਾਰਾਂ ਹਜ਼ਾਰ ਮਿਲੇ, ਚੌਦਾਂ ਹਜ਼ਾਰ ਮਿਲੇ, ਪੰਦਰਾਂ ਹਜ਼ਾਰ ਮਿਲੇ, ਸਤਾਰਾਂ ਹਜ਼ਾਰ ਮਿਲੇ। ਇਹ ਇੱਕ ਇਹੋ ਜਿਹੀ ਸਰਕਾਰ ਹੈ, ਪਿਛਲੇ ਸਾਲ ਵੀ ਪਾਣੀ ਆਇਆ, ਇੱਕ ਰੁਪਏ ਦਾ ਮੁਆਵਜ਼ਾ ਨਹੀਂ। ਤੇ ਉਹਨਾਂ ਨੇ ਮੈਨੂੰ ਪੁਆਇੰਟ ਆਊਟ ਕੀਤਾ ਕਿ ਬਾਜਵਾ ਸਾਹਿਬ, ਤੁਹਾਨੂੰ ਹੀ ਅਸੀਂ ਸ਼ਕਲ ਬੜੀ ਵਾਰ ਵੇਖੀ ਹੈ, ਰੋਜ਼ ਟੀਵੀ ਤੇ ਅਸੀਂ ਆਪਣੇ ਕੈਮਰਿਆਂ 'ਚ ਵੇਖਦੇ ਆ, ਵਿਰੋਧੀ ਧਿਰ ਦੇ ਤੁਸੀਂ ਲੀਡਰ ਹੋ। ਆ ਕਿਸ਼ਤੀ ਮੈਂ ਲਈ ਆਪਣੀਆਂ ਵਾਲੀਆਂ ਵੇਚ ਕੇ, ਵਾਲੀਆਂ ਵੇਚ ਕੇ ਉੱਥੇ ਲੇਡੀਜ਼ ਪਿੰਡ 'ਚ ਨੇ ਆ ਕੈਮਰੇ ਦੇ ਉੱਤੇ। ਇਮੀਡੀਏਟਲੀ ਮੈਂ ਚੀਮਾ ਸਾਹਿਬ ਨੂੰ ਕਿਹਾ ਕਿ ਆਪਾਂ ਆਪਣੇ ਵੱਲੋਂ, ਭਾਵੇਂ ਉਹਨਾਂ ਨੇ ਬਿਲਕੁਲ ਇਨਕਾਰ ਕਰ ਦਿੱਤਾ ਇਸ ਤੋਂ, ਮੈਂ ਕਿਹਾ ਸਾਡਾ ਕੰਮ ਹੈ ਕੰਪਨਸੇਟ ਕਰ। ਇੱਕ ਛੋਟੀ ਕਿਸ਼ਤੀ ਵਾਲੀਆਂ ਲਾਹ ਕੇ, ਤੇ ਮੈਂ ਹੈਰਾਨ ਹਾਂ, ਇਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਪੰਜਾਹ ਹਜ਼ਾਰ ਰੁਪਈਆ ਕਿੱਲੇ ਦਾ, ਜਿੱਥੇ ਫਸਲ ਟੋਟਲੀ ਤਬਾਹ ਹੋ ਜਾਂਦੀ ਸੀ, ਪੰਜਾਹ ਹਜ਼ਾਰ ਰੁਪਈਆ ਕਿੱਲੇ ਦਾ ਦੇਵਾਂਗੇ। ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਦੇ ਪੁਰਾਣੇ ਸੋਸ਼ਲ ਮੀਡੀਆ ਤੇ ਬਿਆਨ, ਅਖਬਾਰਾਂ 'ਚ ਬਿਆਨ ਤੇ ਟੀਵੀ ਤੇ ਬਿਆਨ ਨੇ। ਮਾਨ ਸਾਹਿਬ ਨੇ ਤੇ ਇੱਥੋਂ ਤੱਕ ਗੱਲ ਕਹਿਤੀ ਸੀ ਕਿ ਮੁਆਵਜ਼ਾ ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ, ਨਗਦ ਪੈਸੇ ਅਸੀਂ ਪਹਿਲੇ ਖਿਲਾ ਦਾਂਗੇ।
ਤੇ ਨਾ ਮਾਨ ਸਾਹਿਬ ਆਏ ਨੇ, ਨਾ ਕੇਜਰੀਵਾਲ ਸਾਹਿਬ ਆਏ ਨੇ, ਨਾ ਅਜੇ ਤੱਕ ਕੋਈ ਮੁਆਵਜ਼ਾ ਆਇਆ। ਗਰਦੌਰੀਆਂ ਵਾਲਾ ਤੇ ਪਹੁੰਚਿਆ ਹੀ ਕੋਈ ਨਹੀਂ। ਇੱਥੋਂ ਤੱਕ ਕਿਹਾ ਸੀ ਕਿ ਮੈਂ ਮੁਰਗੀਆਂ ਦੇ ਕੁਕੜੀਆਂ ਤੱਕ ਦੇ ਪੈਸੇ ਦੇ ਦੂੰ, ਬੱਕਰੀਆਂ ਦੇ ਪੈਸੇ ਦੇ ਦੂੰ। ਬੱਕਰੀਆਂ ਦੇ ਤੇ ਮਾਨ ਸਾਹਿਬ ਤੁਸੀਂ ਕੀ ਦੇਣੇ ਨੇ? ਜਿਹੜੇ ਡੰਗਰਾਂ ਨੂੰ ਇਸ ਟਾਈਮ ਚਾਰਾ ਨਹੀਂ ਮਿਲ ਰਿਹਾ, ਦਵਾਈਆਂ ਨਹੀਂ ਮਿਲ ਰਹੀਆਂ, ਕਿਰਪਾ ਕਰਕੇ ਉੱਥੇ ਪਹੁੰਚੋ। ਜੇ ਅਸੀਂ ਉਪਰਾਲਾ ਕਰਕੇ ਆਪਣੇ ਵੱਲੋਂ ਪ੍ਰਬੰਧ ਕਰਕੇ ਇਹ ਜਿਹੜੀਆਂ ਗੱਡੀਆਂ ਨੇ, ਜਿਹੜੀਆਂ ਹਰ ਕਿਸਮ ਦੀ ਜਗ੍ਹਾ ਤੇ ਪਹੁੰਚ ਸਕਦੀਆਂ, ਅਸੀਂ ਪਹੁੰਚਾ ਸਕਦੇ ਹਾਂ। ਤੁਸੀਂ ਤੇ ਸਰਕਾਰ ਵਿੱਚ ਹੋ, ਅਸੀਂ ਤੇ ਆਪੋਜੀਸ਼ਨ 'ਚ। ਅਸੀਂ ਡਿਮਾਂਡ ਕਰਾਂਗੇ ਇਮੀਡੀਏਟਲੀ ਪਹਿਲੇ ਕੰਪਨਸੇਸ਼ਨ ਦਿਓ, ਇੱਥੇ ਮੈਡੀਕਲ ਕੈਂਪ ਲਾਓ। ਇਸ ਤੋਂ ਬਾਅਦ ਜੋ ਪਾਣੀ ਥੱਲੇ ਜਾਣਾ, ਫਿਰ ਬਿਮਾਰੀ ਸ਼ੁਰੂ ਹੋਣੀ। ਪਹਿਲੇ ਪਾਣੀ ਦੀ ਮਾਰ ਨਾਲ ਫਸਲਾਂ ਗਈਆਂ, ਬਿਮਾਰੀ ਦੀ ਮਾਰ ਦੇ ਨਾਲ ਜਾਨਵਰ ਵੀ ਜਾਣੇ ਨੇ ਤੇ ਜਾਨੀ ਨੁਕਸਾਨ ਹੋਣ ਦਾ ਵੀ ਖਦਸ਼ਾ ਹੈ। ਇਹਦੇ ਨਾਲ ਨਾਲ ਮੈਂ ਚਾਹਾਂਗਾ, ਭਾਵੇਂ ਮੌਕਾ ਨਹੀਂ, ਬਟ ਮੈਂ ਸਮਝਦਾ ਅੱਜ ਹੀ ਮੌਕਾ ਹੈ, ਜਿੱਥੇ ਇਰੀਗੇਸ਼ਨ ਮਿਨਿਸਟਰ ਸਾਹਿਬ ਨੇ ਬਿਆਨ ਦਿੱਤਾ ਸੀ ਵਿਧਾਨ ਸਭਾ 'ਚ ਕਿ ਅੱਠ ਹਜ਼ਾਰ ਕਿਲੋਮੀਟਰ ਇੰਟਰਨਲ ਡਰੇਨਾਂ ਨੇ ਪੰਜਾਬ ਦੇ ਵਿੱਚ, ਜਿਹੜੀਆਂ ਡਰੇਨਾਂ ਨਿਕਲਦੀਆਂ ਜਿਹਦੇ ਵਿੱਚ ਬਹੁਤ ਸਾਰੀ ਕਾਈ ਹੁੰਦੀ ਏ, ਪੱਤੇ ਹੁੰਦੇ ਨੇ, ਬੂਟੀ ਹੁੰਦੀ ਜਿਹਨੂੰ ਹਰ ਸਾਲ ਕੱਢਣਾ ਹੁੰਦਾ ਮਸ਼ੀਨਾਂ ਦੇ। ਇਹਨਾਂ ਨੇ ਸਾਨੂੰ ਇਸ ਗੱਲ ਦਾ ਯਕੀਨ ਦਵਾਇਆ ਸੀ ਫਲੋਰ ਆਫ the house ਤੇ ਕਿ ਅੱਠ ਹਜ਼ਾਰ ਕਿਲੋਮੀਟਰ ਇੰਟਰਨਲ ਡਰੇਨਸ ਅਸੀਂ ਸਾਰੀਆਂ ਸਾਫ਼ ਕਰਤੀ। ਜੇ ਸਾਫ਼ ਹੁੰਦੀਆਂ ਗੋਇਲ ਸਾਹਿਬ, ਇਹ ਡਰੇਨਾਂ ਦਾ ਪਾਣੀ ਉਸੇ ਟਾਈਮ ਦਰਿਆ ਵਿੱਚ, ਦਰਿਆ ਦਾ ਪਾਣੀ ਉਸੇ ਟਾਈਮ ਸਮੁੰਦਰ ਚਲੇ ਜਾਣਾ ਸੀ। ਕੋਈ ਡਰੇਨ ਸਾਫ਼ ਨਹੀਂ। ਚੁਹੱਤਰ ਜਗ੍ਹਾ ਤੇ ਪੰਜਾਬ 'ਚ ਬੰਨ ਲੱਗੇ ਨੇ, ਕਿਤੇ ਮਜ਼ਬੂਤੀ ਨਹੀਂ ਬੰਨਾਂ ਦੀ ਹੋਈ। ਤੁਸੀਂ ਬਾਅਦ ਦੇ ਵਿੱਚ ਸਾਰੇ ਇੱਥੇ ਜਰਨਲਿਸਟ ਬੈਠੇ ਨੇ, ਮੇਰੇ ਪ੍ਰੈਸ ਦੇ ਭਰਾ ਨੇ, ਮੈਂ ਕਹੂੰਗਾ ਤੁਸੀਂ ਆਪ ਆਪਣੇ ਤੌਰ ਤੇ, ਪਰਸਨਲ ਤੌਰ ਤੇ ਇਨਵੈਸਟੀਗੇਸ਼ਨ ਕਰਕੇ ਪੁੱਛੋ ਕਿ ਪਿਛਲੇ ਸਾਲ ਕੋਈ ਇੱਕ ਰੁਪਏ ਦਾ ਕਿਸੇ ਨੂੰ ਕੋਈ ਇਹਨਾਂ ਨੇ ਮੁਆਵਜ਼ਾ ਘੱਲਿਆ? ਕਿਸੇ ਇਹਨਾਂ ਇੱਥੋਂ ਦੇ ਜਿਹੜੇ ਬੰਨ ਨੇ ਜਾਂ ਇੱਥੋਂ ਦੀਆਂ ਜਿਹੜੀਆਂ ਡਰੇਨਾਂ ਨੇ, ਉਹ ਕੋਈ ਸਾਫ਼ ਹੋਈਆਂ ਨੇ? ਹੁਣ ਵੀ ਉਹਨਾਂ ਨੇ ਮੰਗ ਕੀਤੀ ਕਿ ਬਾਜਵਾ ਸਾਹਿਬ, ਇਸ ਪੁਲ ਦਾ ਸਾਨੂੰ ਸੌਖ ਹੋਇਆ, ਬਟ ਸਾਡੇ ਸੋਲਾਂ ਪਿੰਡ ਇਹੋ ਜਿਹੇ ਨੇ ਜਿਹੜੇ ਇੱਕ ਟਾਪੂ ਬਣ ਗਏ। ਜਾਂ ਤੇ ਸਾਨੂੰ ਪੱਕੇ ਤੌਰ ਸਰਕਾਰ ਕਿਤੇ ਹੋਰ ਜ਼ਮੀਨ ਅਲਾਟ ਕਰ ਲੈ ਤਾਂ ਸਾਡੀ ਥੱਲੇ ਲੈ ਲੈ ਤੇ ਜਿਹੜੇ ਮਰਜ਼ੀ ਇਸਤੇਮਾਲ ਵਾਸਤੇ ਲੈ। ਇਹ ਵੀ ਮੈਂ ਉਹਨਾਂ ਨੂੰ ਗੱਲ ਕਹੀ ਹੈ ਕਿ ਹੁਣ ਵਾਲਿਆਂ ਤੋਂ ਤੇ ਸਾਨੂੰ ਯਕੀਨ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ। ਸੋ ਇੰਨੀ ਹੀ ਮੈਂ ਗੱਲ ਕਹਿੰਦਾ ਹੋਇਆ ਯਕੀਨ ਦਵਾਨਾ। ਅਸੀਂ ਉਹਨਾਂ ਯਕੀਨ ਦਵਾਇਆ, ਮੇਰੇ ਸਾਥੀ ਨੇ ਯਕੀਨ ਦਵਾਇਆ। ਇਹ ਗੱਡੀਆਂ ਜਿੰਨਾ ਚਿਰ ਲੋੜ ਹੈ ਇੱਥੇ ਰਹਿਣਗੀਆਂ। ਇਸ ਤੋਂ ਬਾਅਦ ਜਿਹੜੀ ਚੀਜ਼ ਦੀ ਵੀ ਲੋੜ ਹੋਏਗੀ, ਮੈਡੀਕਲ ਕੈਂਪ ਵੀ ਅਸੀਂ ਲਵਾਵਾਂਗੇ, ਦਵਾਈਆਂ ਵੀ ਅਸੀਂ ਪ੍ਰੋਵਾਈਡ ਫ੍ਰੀ ਚ ਕਰਾਂਗੇ। ਜੋ ਜੋ ਮਦਦ ਹੋ ਸਕਦੀ, ਤੁਹਾਡੀ ਜ਼ੁਬਾਨ, ਤੁਹਾਡਾ ਆਪੋਜੀਸ਼ਨ ਲੀਡਰ, ਵਿਰੋਧੀ ਧਿਰ ਦਾ ਲੀਡਰ ਤੁਹਾਡੀ ਜ਼ੁਬਾਨ ਬਣੇ।